ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਕੁਲਦੀਪ ਸਿੰਘ ਗਦਰਾਣਾ ਜਿੰਦਾਬਾਦ! ਕੁਲਦੀਪ ਸਿੰਘ ਗਦਰਾਣਾ ਜਿੰਦਾਬਾਦ!
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਕਲਾਰ ਸਾਹਿਬ, ਅੱਜ ਤੁਸੀਂ ਮੰਡੀ ਡੱਬਵਾਲੀ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹੋ ਗਦਰਾਣਾ ਸਾਹਿਬ ਦੇ ਨਾਲ।
ਹਾਂਜੀ।
ਆਮ ਆਦਮੀ ਪਾਰਟੀ ਵੱਲੋਂ ਟਿਕਟ ਦੇ ਕੇ ਡੱਬਵਾਲੀ ਹਲਕੇ ਤੋਂ ਉਮੀਦਵਾਰ ਉਹਨਾਂ ਨੂੰ ਨਵਾਜਿਆ ਹੈ।
ਠੀਕ ਹੈ।
ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਤੁਸੀਂ ਪਿੰਡਾਂ ਦੇ ਵਿੱਚ ਕੰਪੇਨ ਕੀਤੀ, ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ, ਡੋਰ ਟੂ ਡੋਰ ਗਏ, ਅੱਜ ਡੱਬਵਾਲੀ ਡੋਰ ਟੂ ਡੋਰ ਕਰ ਰਹੇ ਹੋ ਤੇ ਕਿਵੇਂ ਦਾ ਮਾਹੌਲ ਲੱਗ ਰਿਹਾ ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਪਹਿਲਾਂ ਤਾਂ ਵੀਰ ਜੀ, ਸੋਨੀ ਢੱਲਾ ਸਾਹਿਬ, ਤੁਹਾਨੂੰ ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਾਰੇ ਮੇਰੇ ਵੀਰ ਬੈਠੇ ਆ, ਸਾਰੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਤੁਹਾਡਾ ਪੰਜ ਦਰਿਆ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ। ਰਿਸਪੌਂਸ ਆਏ ਆ ਵੀਰ ਜੀ, ਅਸੀਂ ਜਿੱਥੇ ਜਿੱਥੇ ਗਏ, ਜਿਹੜੀ ਸਾਡੇ ਪੰਜਾਬੀ ਲੋਕਾਂ ਦੀ ਕਾਸ਼ਿਸ਼ ਹੈ, ਸਾਡੇ ਮਤਲਬ ਪਿੰਡਾਂ ਵਾਲਿਆਂ ਦੀ ਜਾਂ ਸ਼ਹਿਰ ਵਾਲਿਆਂ ਦੀ, ਉਹਨਾਂ ਦਾ ਜਿਹੜਾ ਕਹਿਣ ਤੋਂ ਇਹ ਭਾਵ ਆ ਵੀ 66 ਤੋਂ ਲੈ ਕੇ ਜਦੋਂ ਦਾ ਹਰਿਆਣਾ ਬਣਿਆ, ਉਦੋਂ ਤੋਂ ਲੈ ਕੇ ਇਸ ਸੀਟ ਦੇ ਉੱਤੇ ਕਹਿ ਲਓ ਜਾਂ ਪੂਰੇ ਹਰਿਆਣੇ ਦੀ ਇੱਕੋ ਪਰਿਵਾਰ ਜਿਹੜਾ ਉਹ ਕਾਬਜ਼ ਹੈ। ਤਾਂ ਕਿਤੇ ਨਾ ਕਿਤੇ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਤੇ ਉਹ ਸਾਰੇ ਲੋਕਾਂ ਤੋਂ ਬਦਲਾਵ ਦੀ ਆਸ ਅਸੀਂ ਬਹੁਤ ਜ਼ਿਆਦਾ ਦੇਖ ਰਹੇ ਹਾਂ। ਜਿਵੇਂ ਤੁਸੀਂ ਦੇਖੋ, ਇਸ ਏਰੀਏ ਦੇ ਵਿੱਚ ਪਹਿਲਾਂ ਤੋਂ ਲੈ ਕੇ ਕੋਈ ਕਾਰਜ ਨਹੀਂ ਹੋਇਆ। ਆਸੇ ਤੁਸੀਂ ਇੱਧਰ ਪੰਜਾਬ ਵਾਲੇ ਪਾਸੇ ਦੇਖ ਲਓ, ਸੀਐਮ ਸਾਹਿਬ ਹੋਏ ਨੇ ਬਾਦਲ, ਪ੍ਰਕਾਸ਼ ਸਿੰਘ ਜੀ ਬਾਦਲ, ਸਾਡੇ ਇੱਧਰ ਹਰਿਆਣੇ ਦੇ ਵਿੱਚ ਨੇ ਦੀਪਿੰਦਰ ਸਿੰਘ ਹੁੱਡਾ ਹੋਏ, ਉਹਨਾਂ ਨੇ ਆਪਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਿਆ। ਚਾਹੇ ਕਿਸੇ ਇੰਡਸਟਰੀ ਨੂੰ ਲੈ ਕੇ ਲਾ ਲਓ, ਚਾਹੇ ਕਿਸੇ ਸੜਕਾਂ ਨੂੰ ਲੈ ਕੇ ਲਾ ਲਓ, ਚਾਹੇ ਤੁਸੀਂ ਇੱਕ ਜੌਬ ਨੂੰ ਲੈ ਕੇ ਲਾ ਲਓ। ਸਾਡੇ ਇਸ ਏਰੀਏ ਦੇ ਵਿੱਚ ਜਿਵੇਂ ਚੌਟਾਲਾ ਸਾਹਿਬ ਰਹੇ, ਇਹ ਪਰਿਵਾਰ ਰਹੇ, ਨਾ ਤਾਂ ਸਾਡੇ ਕੋਈ ਨੌਕਰੀ ਦਾ ਐਡਾ ਵਧੀਆ ਪ੍ਰਬੰਧ ਹੋਇਆ, ਕੋਈ ਚੰਗੀ ਇੰਡਸਟਰੀ ਵੀ ਇੱਥੇ ਨਹੀਂ ਆਈ। ਸੜਕਾਂ ਵੀ ਤੁਸੀਂ ਗਏ ਹੋ ਕੱਲ੍ਹ ਨਾਲ ਵੀਰ ਜੀ ਦੇ, ਵੇਖਿਆ ਕਿ ਟੁੱਟੀਆਂ ਫੁੱਟੀਆਂ ਨੇ ਸਾਰੀਆਂ। ਜਿਵੇਂ ਕਿ ਮੇਨ ਸਾਡਾ ਜਿਹੜਾ ਦੇਸ਼ ਦਾ, ਜਿਵੇਂ ਐਜੂਕੇਸ਼ਨ ਜਾਂ ਕੋਈ ਫਿਜ਼ੀਕਲੀ ਲਾ ਲਓ ਜਾਂ ਮੰਨ ਕੇ ਚੱਲੋ ਤੁਸੀਂ ਡਾਕਟਰੀ ਸਹਾਇਤਾ ਲਾ ਲਓ। ਅੱਜ ਤੁਸੀਂ ਵੀ ਲੋਕਲ ਹੋ, ਜਾਣਦੇ ਹੋ, ਕਿਸੇ ਦੇ ਇੱਕ ਬਲੇਡ ਵੀ ਵੱਜ ਜਾਂਦਾ ਸਰਕਾਰੀ ਹਸਪਤਾਲ, ਕੋਈ ਬੰਦਾ ਮੋਟਰਸਾਈਕਲ ਤੋਂ ਵੀ ਮਾੜਾ ਜਿਹਾ ਡਿੱਗ ਪਿਆ, ਉਹਦਾ ਜਾਣ ਸਾਰ ਫਸਟ ਏਡ ਦੇ ਕੇ ਇੱਕੋ ਹੀ ਗੱਲ ਕਹਿੰਦੇ ਆ, ਰੈਫਰ ਸਰਸਾ, ਰੈਫਰ ਸਰਸਾ। ਐਡੀ ਵਧੀਆ ਬਿਲਡਿੰਗ ਬਣਾਈ, ਪਹਿਲਾਂ ਚੌਟਾਲਾ ਪਰਿਵਾਰ ਦਾ ਰਾਜ ਰਿਹਾ, ਹੁਣ ਤੁਸੀਂ ਦੇਖ ਲਓ 10 ਸਾਲ ਹੋ ਗਏ ਬੀਜੇਪੀ ਦਾ ਜਿਹੜਾ ਰਾਜ ਚੱਲ ਰਿਹਾ, ਉਹਦੇ ਵਿੱਚ ਬਿਲਡਿੰਗਸ ਤਾਂ ਬਣੀ, ਪਰ ਕੋਈ ਇਸ ਏਰੀਏ ਦੇ ਵਿੱਚ ਚੰਗਾ ਸਕੂਲ, ਕਾਲਜ ਜਾਂ ਚੰਗਾ ਕਹਿ ਲਓ ਉਹ ਜਿਹੜੀ ਸਰਕਾਰੀ ਬਿਲਡਿੰਗ ਬਣ ਗਈ ਹਸਪਤਾਲ ਦੀ, ਉੱਥੇ ਕੋਈ ਨਾ ਤਾਂ ਐਕਸਰਾ ਮਸ਼ੀਨ ਹੈ, ਨਾ ਕੋਈ ਉੱਥੇ ਵੈਂਟੀਲੇਟਰ ਤਾਂ ਹੋਣਾ ਹੀ ਕੀ ਸੀ, ਇਹੋ ਜਿਹੀ ਸੁਵਿਧਾ ਤਾਂ ਕੋਈ ਨਹੀਂ। ਕਈ ਵਾਰੀ ਅਸੀਂ ਦੇਖਿਆ ਵੀ ਡਾਕਟਰ ਵੀ ਜਿਹੜੇ ਮੌਕੇ 'ਤੇ ਉੱਥੇ ਨਹੀਂ ਹੁੰਦੇ। ਤਾਂ ਇਸ ਕਰਕੇ ਜਿਹੜੇ ਛੋਟੇ ਮੁਲਾਜ਼ਮ ਨੇ ਵਿਚਾਰੇ, ਉਹੀ ਟਰੀਟਮੈਂਟ ਆਪਦਾ ਫਸਟ ਏਡ ਦੇ ਕੇ, ਉਹਨਾਂ ਕੋਲ ਇੱਕੋ ਹੀ ਸ਼ਬਦ ਹੈ, ਇਹ ਮੈਂ ਨਹੀਂ ਕਹਿੰਦਾ, ਉੱਥੇ ਤੁਸੀਂ ਸਾਰਾ ਦਿਨ ਖੜ੍ਹ ਕੇ ਦੇਖ ਲਿਓ, ਪੁੱਛ ਲਿਓ ਲੋਕਾਂ ਤੋਂ, ਰੈਫਰ, ਰੈਫਰ, ਰੈਫਰ। ਘੱਟੋ ਘੱਟ, ਕਿਉਂਕਿ ਮੈਂ ਸਮਾਜ ਸੇਵੀ ਹਾਂ ਤੇ ਸਪੋਰਟਸਮੈਨ, ਗੇਮ ਛੱਡਣ ਤੋਂ ਬਾਅਦ 'ਚ ਮੈਂ ਕੋਚਿੰਗ ਦੀ ਡਿਊਟੀ ਕਰਦਾ, ਉਹ ਤੋਂ ਬਾਅਦ ਦੇ ਵਿੱਚ ਮੈਂ ਸਮਾਜ ਸੇਵਾ ਦਾ ਵੀ ਇੱਕ ਚੰਗਾ ਹੋ ਕਰਿਆ, ਰੁਤਬਾ ਹਾਸਲ ਕੀਤਾ ਪਰਮਾਤਮਾ ਦੀ ਕਿਰਪਾ। ਘੱਟੋ ਘੱਟ 10 ਮੌਤਾਂ ਜਿਹੜੀਆਂ ਡੱਬਵਾਲੀ ਤੋਂ ਲੈ ਕੇ ਸਰਸੇ ਤੱਕ ਜਾਂਦੇ ਜਾਂਦੇ ਮੇਰੇ ਹੱਥਾਂ ਦੇ ਵਿੱਚ ਹੋ ਗਈਆਂ, ਕਿ ਕਿਉਂਕਿ ਉਹ ਅਸੀਂ ਇੱਕੋ ਹੀ ਚੀਜ਼ ਨੋਟ ਕਰਦੇ ਵੀ ਜੇ ਇਹਨਾਂ ਕੋਲੇ ਰੈਫਰ ਵਾਲਾ ਜਿਹੜਾ ਸ਼ਬਦ ਆ ਇਹ ਨਾ ਹੁੰਦਾ, ਇੱਥੇ ਕੋਈ ਐਕਸਰਾ ਵਗੈਰਾ, ਕੋਈ ਚੰਗੀ ਫਸਟ ਏਡ ਦਿੱਤੀ ਜਾਂਦੀ, ਕੋਈ ਵੈਂਟੀਲੇਟਰ ਵਗੈਰਾ, ਆਕਸੀਜਨ ਦਾ ਪ੍ਰਬੰਧ ਹੁੰਦਾ, ਤਾਂ ਉਹ 10 ਜਿਹੜੀਆਂ ਜਾਨਾਂ ਸੀ ਉਹ ਬਚ ਸਕਦੀਆਂ ਸੀ। ਸਾਡੇ ਇਸ ਸੀਟ ਦੇ ਉੱਤੇ ਜਿੰਨੇ ਵੀ ਸਾਰੇ ਲੋਕ ਨੇ, ਉਹਨਾਂ ਦੀ ਇਹੀ ਆਵਾਜ਼ ਹੈ ਵੀ ਐਤਕੀ ਅਸੀਂ ਬਦਲਾਵ ਚਾਹੁੰਦੇ ਹਾਂ, ਐਤਕੀ ਅਸੀਂ ਬਦਲਾਵ ਚਾਹੁੰਦੇ ਹਾਂ। ਜਿਵੇਂ ਲੀਡਰਸ਼ਿਪ ਦੇ ਵਿੱਚ ਐ ਨਹੀਂ ਪਤਾ ਅੱਜ ਕਿਹੜਾ ਲੀਡਰ ਕਿੱਥੇ ਹੈ, ਕੱਲ੍ਹ ਨੂੰ ਕਿਹੜੀ ਪਾਰਟੀ 'ਚ ਵਗ ਜੇ, ਪਰਸੋਂ ਕਿਹੜੀ 'ਚ ਵਗ ਜੇ। ਉਸ ਡਰ ਤੋਂ ਲੈ ਕੇ ਜਿਹੜੀ ਪਬਲਿਕ ਆ ਉਹ ਖੁੱਲ੍ਹ ਕੇ ਨਹੀਂ ਕਿਸੇ ਨੂੰ ਕਹਿ ਰਹੀ, ਪਰ ਬਦਲਾਵ ਦੀ ਆਸ ਆ ਜਿਹੜੀ ਬਹੁਤ ਜ਼ਿਆਦਾ ਕਰ ਰਹੀ ਹੈ। ਮੇਰੇ ਹਿਸਾਬ ਨਾਲ ਕੁਲਦੀਪ ਗਦਰਾਣਾ ਸਾਹਿਬ ਘੱਟੋ ਘੱਟ 70,000 ਦੀ ਮਤਲਬ ਵੋਟ ਜਿਹੜੀ ਉਹ ਲੈ ਕੇ ਜਿੱਤ ਪ੍ਰਾਪਤ ਕਰਨਗੇ। ਇਹ ਐਤਕੀ ਡੱਬਵਾਲੀ ਦਾ ਇੱਕ ਨਵਾਂ ਇਤਿਹਾਸ ਆ ਜਿਹੜਾ ਉਹ ਰਚਿਆ ਜਾਊਗਾ।
ਕਿਵੇਂ ਦੇਖਦੇ ਹੋ, ਡੋਰ ਟੂ ਡੋਰ ਕਰ ਰਹੇ ਹੋ ਅੱਜ, ਪਿੰਡਾਂ ਦੇ ਵਿੱਚ ਵੀ ਤੁਹਾਨੂੰ ਰਿਸਪੌਂਸ ਵਧੀਆ ਮਿਲ ਰਿਹਾ ਹੈਗਾ, ਨੁੱਕੜ ਮੀਟਿੰਗਾਂ ਕਰ ਰਹੇ ਹੋ ਤੇ ਪੰਜਾਬੀ ਬੈਲਟ ਹੈ ਜਿੰਨੀ ਵੀ ਪਿੰਡ ਹੈ, 35 ਤੋਂ 40 ਪਿੰਡ ਪੰਜਾਬੀ ਹੈਗੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਹੁੰਦੀ ਹੈ, ਕਿਵੇਂ ਦਾ ਤੁਹਾਨੂੰ ਰਿਸਪੌਂਸ ਮਿਲਦਾ ਤੇ ਕੀ ਸੁਨੇਹਾ ਦਿਓਗੇ ਪੰਜਾਬੀਆਂ ਨੂੰ?
ਜਦੋਂ ਮੈਂ ਇਹ ਸੋਚਦਾ ਕਿ ਜਿਹੜੀ ਸਾਨੂੰ ਰਿਸਪੌਂਸ ਮਿਲ ਰਿਹਾ, ਜੋ ਲੋਕ ਡੱਬਵਾਲੀ ਦੀ ਜਿਹੜੀ ਅੱਜ ਦੀ ਆਵਾਜ਼ ਹੈ, ਤੁਸੀਂ ਆਜ਼ਾਦੀ ਤੋਂ ਲੈ ਕੇ ਹੀ ਲਾ ਲਓ ਜਾਂ 66 ਤੋਂ ਹੁਣ ਦੇ ਵਿੱਚ ਜਦੋਂ ਦਾ ਹਰਿਆਣਾ ਆਇਆ, ਸਾਡੇ ਅਸਲ ਪਬਲਿਕ ਦੇ ਵਿੱਚ ਕੋਈ ਸਾਡਾ ਇਹੋ ਜਿਹਾ ਨੇਤਾ ਹੀ ਨਹੀਂ ਮਿਲਿਆ ਜਿਹੜਾ ਸਾਡੇ ਜਾ ਕੇ ਉੱਥੇ ਸੰਸਦ ਦੇ ਵਿੱਚ ਆਵਾਜ਼ ਰੱਖ ਸਕੇ। ਜਿਵੇਂ ਤੁਸੀਂ ਦੇਖੋ, ਜਿੱਥੋਂ ਤੱਕ ਮੈਂ ਨੋਟ ਕਰਿਆ, ਇਹ ਫਲਾਨੇ ਸਮਾਜ ਦੀ ਧਰਮਸ਼ਾਲਾ ਜੀ, ਇਹ ਫਲਾਨੇ ਸਮਾਜ ਦੀ ਜਗ੍ਹਾ ਜੀ, ਤੇ ਮੈਨੂੰ ਲੱਗਦਾ ਇੱਕ ਪੰਜਾਬੀ ਸਮਾਜ ਕਹਿ ਲਓ ਜਾਂ ਇੱਕ ਮਤਲਬ ਸਿੱਖ ਸਮਾਜ ਕਹਿ ਲਓ, ਉਹਦੇ ਵਾਸਤੇ ਕੋਈ ਧਰਮਸ਼ਾਲਾ, ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ। ਜਿਵੇਂ ਉਹ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਜਨਤਾ ਮਹਿਸੂਸ ਕਰਦੀ ਹੈ ਕਿ ਸਾਡਾ ਜਿਹੜਾ ਆਗੂ ਹੈ, ਜਿਵੇਂ ਕਿ ਪੜ੍ਹਿਆ ਲਿਖਿਆ, ਐਜੂਕੇਸ਼ਨ, ਪਹਿਲੀ ਇੰਨੀ ਐਜੂਕੇਸ਼ਨ ਵਾਲਾ ਤੇ ਜਿਨ੍ਹਾਂ ਦਾ 35 ਸਾਲ ਦਾ ਘੱਟੋ ਘੱਟ ਤਜਰਬਾ, ਮੈਨੂੰ ਲੱਗਦਾ ਵੀ ਸਾਡੇ ਏਰੀਏ ਦੇ ਵਿੱਚ ਅੱਜ ਤੱਕ ਕੋਈ ਵੀ ਖੁਸ਼ੀ ਗਮੀ ਜਾਂ ਕਿਸੇ ਤੇ ਦੁੱਖ ਜੇ ਆਇਆ, ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲਾ ਪਹਿਲਾ ਇਹ ਚਿਹਰਾ ਹੈ ਕੁਲਦੀਪ ਸਿੰਘ ਗਦਰਾਣਾ, ਜਿਨ੍ਹਾਂ ਨੇ ਲੋਕਾਂ ਨਾਲ ਬੜਾ ਪ੍ਰੇਮ ਕੀਤਾ। ਪੰਜਾਬੀ ਜਿਹੜੀ ਬਿਲਟ ਹੈ ਉਹ ਤਾਂ ਇਹ ਚਾਹੁੰਦੀ ਚਾਹੁੰਦੀ ਹੈ ਕਿ ਸਾਨੂੰ ਇੱਕ ਇਹ ਵਧੀਆ ਚਿਹਰਾ ਮਿਲਿਆ ਔਰ ਇੱਕ ਪਹਿਲਾ ਇਹ ਬੰਦਾ ਮਿਲਿਆ। ਹੁਣ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮੈਨੂੰ ਲੱਗਦਾ ਸਭ ਤੋਂ ਜਿਹੜਾ ਲੇਟ ਟਾਈਮ ਤੋਂ ਘੱਟੋ ਘੱਟ 3 ਘੰਟੇ ਲੇਟ ਗਦਰਾਣਾ ਸਾਹਿਬ ਆਏ ਗੇੜੇ ਹੁੰਦੇ ਆ। ਉਹਦਾ ਮੇਨ ਕਾਰਨ ਕੀ ਹੈ? ਇਸ ਏਰੀਏ ਦੇ ਵਿੱਚ ਇੱਕੋ ਇੱਕ ਚਿਹਰਾ ਹੈ ਕੁਲਦੀਪ ਸਿੰਘ ਗਦਰਾਣਾ, ਜਿਹਨੂੰ ਬਾਂਹ ਫੜ ਕੇ ਕੋਈ ਇੱਧਰ ਲੈ ਜਾਂਦਾ, ਬਾਈ ਮੇਰੀ ਗੱਲ ਸੁਣੋ, ਕੋਈ ਬਾਂਹ ਫੜ ਕੇ ਬਾਈ ਜੀ ਇੱਧਰ ਆਓ ਤੁਸੀਂ ਗੱਲ ਸੁਣੋ। ਜਿਹੜੇ ਵੱਡੇ ਵੱਡੇ ਦਿੱਗਜ ਨੇਤਾ ਨੇ ਉਹਨਾਂ ਕੋਲੇ ਜਾਣ ਦਾ ਤਾਂ ਕਿਸੇ ਦਾ ਹੌਸਲਾ ਨਹੀਂ ਨਾ ਪੈਂਦਾ ਹਰ ਬੰਦੇ ਦਾ, ਪਰ ਕੁਲਦੀਪ ਸਿੰਘ ਗਦਰਾਣਾ ਦੇ ਵਿੱਚ ਜੋ ਲੋਕ, ਜਿਵੇਂ ਇੱਕ ਆਮ ਆਦਮੀ ਪਾਰਟੀ ਸ਼ਬਦ ਲਾ ਲਓ ਤੁਸੀਂ, ਜੇ ਆਮ ਪਬਲਿਕ ਜੇ ਕਿਸੇ ਨੂੰ ਚਾਹੁੰਦੀ ਹੈ ਜਾਂ ਮਤਲਬ ਉਹ ਮਿਲਦੀ ਹੈ ਖੁੱਲ੍ਹ ਕੇ, ਤਾਂ ਉਹ ਇੱਕ ਪਹਿਲਾ ਕੁਲਦੀਪ ਸਿੰਘ ਜੀ ਗਦਰਾਣਾ ਹੈ। ਜਿਹੜਾ ਸਾਨੂੰ ਅੱਜ ਇਹਨਾਂ ਦਾ ਲੋਕਾਂ ਦਾ ਜਿਹੜਾ ਰਿਸਪੌਂਸ ਉਹ ਬਹੁਤ ਵਧੀਆ ਮਿਲ ਰਿਹਾ। ਅਸਲ ਦੇ ਵਿੱਚ ਉਹ ਪਰਜਾ ਹੈ, ਸਾਡੇ ਭਰਾ ਨੇ, ਸਾਡੇ ਵੀਰ ਨੇ, ਉਹ ਇੱਕ ਕੁਲਦੀਪ ਸਿੰਘ ਗਦਰਾਣਾ ਦੇ ਵਿੱਚੋਂ ਬਹੁਤ ਵੱਡੀ ਆਸ ਦੇਖ ਰਹੇ ਆ ਅੱਜ ਦੇ ਸਮੇਂ ਦੇ ਵਿੱਚ, ਇੱਕ ਬਹੁਤ ਵੱਡੀ ਆਸ ਕਿ ਕੁਲਦੀਪ ਸਿੰਘ ਗਦਰਾਣਾ ਨੇ ਜੋ ਉਹ ਇੱਕ ਪੜ੍ਹੇ ਲਿਖੇ ਹੈ, ਸੂਝਵਾਨ ਹੈ ਤੇ ਸਾਡੀ ਪਹਿਲੀ ਵਾਰ ਮੈਨੂੰ ਲੱਗਦਾ ਇਹ ਜਿਹੜੀ ਆਵਾਜ਼ ਹੈ ਸੰਸਦ ਦੇ ਵਿੱਚ ਜੇ ਜਾਊਗੀ ਸਾਡੇ ਹੱਕਾਂ ਦੀ, ਸਾਡੀ ਮਾਲੀ ਰੱਖਿਆ ਦੀ, ਸਾਡੀ ਐਜੂਕੇਸ਼ਨ ਦੀ, ਸਾਡੀ ਸਪੋਰਟਸ ਦੀ, ਜਾਂ ਹੋਰ ਵੀ ਜਿਹੜੇ ਕੋਈ ਮਤਲਬ ਬੱਚਿਆਂ ਨੂੰ ਲੈ ਕੇ ਨੇ ਜਾਂ ਬੱਚੀਆਂ ਨੂੰ ਲੈ ਕੇ ਨੇ, ਜਿਵੇਂ ਅਨਸੇਫ ਅੱਜ ਦੀ ਸਮੇਂ ਦੇ ਵਿੱਚ ਤੁਸੀਂ ਦੇਖਿਆ ਕੱਲ੍ਹ ਇੱਕ ਡੱਬਵਾਲੀ ਬੱਸ ਅੱਡੇ ਦੇ ਵਿੱਚ ਤੁਸੀਂ ਉਹ ਠੇਕੇ ਦੇ ਸਾਹਮਣੇ ਇੱਕ ਬੱਚੇ ਦਾ ਮਰਡਰ ਹੋ ਗਿਆ, ਤਾਂ ਲੋਕ ਆਪਣੇ ਆਪ ਨੂੰ ਇੱਕ ਅਨਸੇਫ ਤੇ ਡਰ ਜਿਹਾ ਵਾਲਾ ਮਹਿਸੂਸ ਕਰ ਰਹੇ ਨੇ। ਤੇ ਗਦਰਾਣਾ ਸਾਹਿਬ ਜੇ ਹੋਂਦ ਦੇ ਵਿੱਚ ਆਉਂਦੇ ਆ ਤਾਂ ਸਾਰੀ ਪਬਲਿਕ ਹੈ ਜਿਹੜੀ ਉਹਨਾਂ ਨੂੰ ਐਂ ਹੋ ਜਾਊਗਾ ਕਿ ਅੱਜ ਸਾਨੂੰ ਕੋਈ ਸਾਡਾ ਖੈਰ ਖੁਆਹ ਮਿਲਿਆ, ਕੋਈ ਪੜ੍ਹਿਆ ਲਿਖਿਆ ਐਜੂਕੇਸ਼ਨ, ਸਾਡਾ ਆਪਦਾ ਭਰਾ, ਸਾਡਾ ਆਪਦਾ ਬੱਚਾ, ਸਾਡਾ ਆਪਦਾ ਵੀਰ, ਸਾਡਾ ਆਪਦਾ ਚਾਚਾ ਤਾਇਆ, ਜਿਵੇਂ ਵੀ ਕਿਸੇ ਦੀ ਉਮਰ ਹੋਊਗੀ ਉਹ ਰਿਸ਼ਤੇ ਦੇ ਹਿਸਾਬ ਨਾਲ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰੂਗਾ।
ਕਿਵੇਂ ਦੇਖਦੇ ਹੋ, ਜੇਕਰ ਲੋਕਾਂ ਦਾ ਫਤਵਾ ਮਿਲਦਾ ਹੈ ਤੇ ਗਦਰਾਣਾ ਸਾਹਿਬ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਜਾਂਦੇ ਹੈ ਤੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਚੀਜ਼ ਦਾ ਦੇਖਦੇ ਹੋ ਵੀ ਉਹਨਾਂ ਨੂੰ ਕੰਮ ਕਰਾਉਣ ਵਾਸਤੇ ਕੋਈ ਦਿੱਕਤ ਤਾਂ ਨਹੀਂ ਆਊਗੀ?
ਕੋਈ ਦਿੱਕਤ ਨਹੀਂ ਆਉਂਦੀ ਜੀ। ਅਸੀਂ ਇੱਕ ਥਾਂ ਤੇ ਗਏ ਸੀ, ਕੁਲਦੀਪ ਸਿੰਘ ਗਦਰਾਣਾ ਇੱਕ ਪਹਿਲੇ ਇਹੋ ਜਿਹੇ ਇਸ ਏਰੀਏ ਦੇ ਐਮਐਲਏ ਹੋਣਗੇ ਜਿਨ੍ਹਾਂ ਨੇ ਕੋਈ ਦਰਬਾਰੀ ਨਹੀਂ ਰੱਖਣਾ, ਕੋਈ ਵੱਡੇ ਵੱਡੇ ਬਾਊਂਸਰ ਜਿਵੇਂ ਉਹ ਲੋਕ ਰੱਖਦੇ ਆ ਪਹਿਰੇ ਤੇ ਬੰਦੇ ਨੂੰ ਮਿਲਣਾ ਹੀ ਔਖਾ, ਇਹੋ ਜਿਹਾ ਨਹੀਂ ਕਰਨਾ। ਜਿਵੇਂ ਉਹ ਅੱਜ ਲੋਕ ਪਬਲਿਕ ਦੇ ਵਿੱਚ ਘੁੰਮ ਰਹੇ ਆ, ਜਿਵੇਂ ਉਹ ਅੱਜ ਆਮ ਇਨਸਾਨ ਨੂੰ ਮਿਲ ਰਹੇ ਆ, ਉਹ ਹਰ ਬੰਦੇ ਨੂੰ ਦੁੱਖ ਸੁੱਖ ਤਕਲੀਫ ਦੇ ਵਿੱਚ ਆਪਦੇ ਗਲ ਨਾਲ ਲਾਉਣਗੇ। ਹਰ ਇੱਕ ਬੰਦੇ ਦੀ ਉਹ ਜਿਹੜੀ ਆਵਾਜ਼ ਆ ਉਹ ਸੁਣਨਗੇ ਤੇ ਹਰ ਇੱਕ ਸਾਡੇ ਏਰੀਏ ਦੀ ਜਿਹੜੀ ਆਵਾਜ਼ ਆ ਉੱਥੇ ਉਹ ਪਹੁੰਚਾਉਣਗੇ। ਪੰਜਾਬੀ ਗੱਲ 12 ਮਹੀਨੇ 30 ਦਿਨ ਉਹਨਾਂ ਨੂੰ ਕੋਈ ਵੀ ਮਿਲ ਸਕੂਗਾ, ਉਹਨਾਂ ਨਾਲ ਤੋਂ ਕੋਈ ਵੀ ਕੰਮ ਲੈ ਸਕੂਗਾ। ਉਹ ਸਾਰੀਆਂ ਬਰਾਦਰੀਆਂ ਨੂੰ, ਸਾਰੇ ਸਾਡੇ ਸਮਾਜ ਨੂੰ ਨਾਲ ਲੈ ਕੇ ਚੱਲਣਗੇ।
ਹਲਕਾ ਡੱਬਵਾਲੀ ਦੇ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਹਲਕਾ ਡੱਬਵਾਲੀ ਦੇ ਜਿੰਨੇ ਵੀ ਵੋਟਰ ਨੇ, ਉਹਨਾਂ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਾਡੀ ਬਹੁਤ ਚਿਰ ਤੋਂ ਸੁਣੀ ਗਈ ਹੈ। ਸਾਡੇ ਵਿੱਚ ਕੁਲਦੀਪ ਗਦਰਾਣਾ ਜੀ ਵੀਰ ਜੀ ਐਜੂਕੇਸ਼ਨ ਪੜ੍ਹੇ ਲਿਖੇ ਚੰਗੇ ਵਰਗ ਦੇ ਉਹ ਆਏ ਨੇ, ਪਹਿਲਾਂ ਵੀ ਸਾਡੇ ਹਰ ਗਮੀ ਸ਼ਾਦੀ ਦੇ ਵਿੱਚ ਉਹ ਨਾਲ ਖੜ੍ਹੇ ਨੇ ਤੇ ਅੱਗੇ ਤੋਂ ਖੜਨਗੇ। ਸਾਰੇ ਦਰਸ਼ਕਾਂ ਨੂੰ, ਸਾਰੇ ਵੀਰਾਂ ਨੂੰ, ਸਾਰੇ ਵੋਟਰਾਂ ਨੂੰ ਇਹੀ ਅਪੀਲ ਹੈ, ਹੱਥ ਬੰਨ੍ਹ ਕੇ ਵੱਧ ਤੋਂ ਵੱਧ ਬਹੁਮਤ ਨਾਲ ਉਹਨਾਂ ਨੂੰ ਜਿਤਾਓ। ਕੱਲੀ ਜਿੱਤ ਨਹੀਂ, ਮੈਂ ਕਹਿੰਦਾ ਵੀ ਉਹਨਾਂ ਦਾ ਇੱਕ ਰਿਕਾਰਡ ਇੱਕ ਬਣਾ ਕੇ ਤੋਰੀਏ, ਕਈ ਲੱਖਾਂ ਦੇ ਵਿੱਚ ਉਹਨਾਂ ਦਾ ਜਿਹੜਾ ਉਹ ਰਿਕਾਰਡ ਬਣਾ ਕੇ ਆਪਾਂ ਸਾਬਤ ਕਰੀਏ ਕਿ ਅਸੀਂ ਕੁਲਦੀਪ ਸਿੰਘ ਗਦਰਾਣਾ ਦੇ ਨਾਲ ਹਾਂ।
ਪਰਮਜੀਤ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਐਜ ਏ ਸਪੋਰਟਰ ਗਦਰਾਣਾ ਸਾਹਿਬ ਦੇ ਨਾਲ ਜੁੜੇ ਹੋਏ ਹੋ ਤੇ ਤੁਹਾਡੀ ਜਿਹੜੀ ਹੈਗੀ ਹੈ ਹਲਕਾ ਡੱਬਵਾਲੀ ਦੇ ਵਿੱਚ ਰਿਸ਼ਤੇਦਾਰੀਆਂ ਵੀ ਹੈ, ਤੁਹਾਡੀਆਂ ਵੋਟਾਂ ਵੀ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਅੱਜ?
ਮਾਹੌਲ ਮੈਂ ਤਾਂ 2-4 ਦਿਨਾਂ ਦਾ ਆਇਆ ਜੀ ਇੱਧਰ, ਮੈਨੂੰ ਤਾਂ ਬਹੁਤ ਚੰਗਾ ਲੱਗਿਆ। ਇੱਕ ਪੜ੍ਹਿਆ ਲਿਖਿਆ ਨੇਕ ਇਨਸਾਨ ਆ, ਲੋਕਾਂ ਨੂੰ ਮਿਲਣ ਵਾਲਾ, ਹਰ ਇੱਕ ਦੁੱਖ ਸੁੱਖ ਦੇ ਆਉਣ ਵਾਲਾ ਵੀ ਲੋਕਾਂ ਨੂੰ ਚਾਹੀਦਾ ਹੈ। ਮੌਕਾ ਮਿਲਿਆ ਇੱਕ ਬਹੁਤ ਵਧੀਆ ਵੀ ਉਸ ਨੂੰ ਜਿਤਾਉਣ ਆਪਦਾ। ਸਭ ਪਾਰਟੀ ਤੋਂ ਉੱਪਰ ਉੱਠ ਕੇ ਲੋਕ ਇੱਕ ਸੱਚੇ ਸੁੱਚੇ ਬੰਦੇ ਨੂੰ ਵੋਟ ਪਾਉਣ ਤਾਂ ਇਸ ਨਾਲ ਹਲਕੇ ਦਾ ਵੀ ਵਿਕਾਸ ਹੋਊਗਾ, ਹੋਰ ਸਾਰਾ ਆਮ ਜਨਤਾ ਨੂੰ ਵੀ ਸਹੂਲਤ ਮਿਲੂਗੀ।